ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਤੋਂ ਸੰਗਤ ਦਰਸ਼ਨ ਕਰਵਾ ਰਹੇ ਹਾਂ ਜਿਵੇਂ। ਜੋਤ ਦੇ ਵਿੱਚ ਘਿਓ ਸੰਗਤ ਪਾਉਣ ਆ ਰਹੀ ਹੈ। ਲਾਈਨਾਂ ਦੇ ਵਿੱਚ ਬੜੀ ਸ਼ਰਧਾ ਪੂਰਵਕ ਸੰਗਤ ਜਾ ਰਹੀ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜੋਤ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਦਰਬਾਰ ਸਾਹਿਬ ਦੇ ਦਰਸ਼ਨ। ਜਿਵੇਂ ਕਿ ਸਵੇਰੇ ਸਵੇਰੇ ਹੀ ਵਾਹਿਗੁਰੂ ਦਾ ਜਾਪ ਕਰਦੀਆਂ ਕਰਦੀਆਂ ਸੰਗਤਾਂ ਪਹੁੰਚੀਆਂ ਨੇ ਨਤਮਸਤਕ। ਮਾਡਲ ਟਾਊਨ ਤੋਂ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ। ਜਿਵੇਂ ਕਿ ਸੰਗਤਾਂ ਦੇ ਵਿੱਚ ਚੁਪਹਿਰਾ ਸਾਹਿਬ ਦੀ ਸੰਗਤਾਂ ਤਿਆਰੀਆਂ ਚੱਲ ਰਹੀਆਂ ਨੇ ਹੁੰਮ ਹੁਮਾ ਕੇ। ਜਿਵੇਂ ਕਿ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਵੇਰੇ ਸਵੇਰੇ ਟੈਂਟ ਦੀ ਸੇਵਾ ਸੰਗਤ ਵੱਲੋਂ ਕਰਵਾਈ ਜਾ ਰਹੀ ਹੈ ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਗੱਲਬਾਤ ਵੀ ਕਰਾਂਗੇ। ਜਿਵੇਂ ਕਿ ਸੰਗਤਾਂ ਬੜੀ ਹੀ ਦੂਰੋਂ ਦੂਰੋਂ, ਕੋਈ ਜਲ ਦੀ ਸੇਵਾ ਕਰਦਾ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ ਮਾਡਲ ਟਾਊਨ ਤੋਂ। ਜੋ ਕਿ ਚਾਰੇ ਪਾਸੇ ਹੀ ਤੁਹਾਨੂੰ ਤਸਵੀਰ ਦਿਖਾਵਾਂਗੇ। ਸੰਗਤਾਂ ਪਹੁੰਚ ਰਹੀਆਂ ਨੇ। ਸਵੇਰੇ ਸਵੇਰੇ ਹੀ ਸੰਗਤ ਦਾ ਰਸ਼ ਲੱਗ ਜਾਂਦਾ ਹੈ। ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਤੋਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਜਿਵੇਂ ਕਿ ਸੰਗਤਾਂ ਸਵੇਰੇ ਸਵੇਰੇ ਹੀ ਪਹੁੰਚ ਜਾਂਦੀਆਂ ਨੇ, ਕਿਉਂਕਿ ਦਿਨ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਸੰਗਤ ਦੂਰੋਂ ਦੂਰੋਂ ਚੱਲ ਕੇ ਬਾਬਾ ਦੀਪ ਸਿੰਘ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਪਹੁੰਚਦੀਆਂ ਨੇ। ਔਰ ਇੱਥੇ ਤੁਹਾਨੂੰ ਦਿਖਾਵਾਂਗੇ ਕਿ ਜਿਵੇਂ ਸੰਗਤਾਂ ਨੇ ਸਵੇਰੇ ਸਵੇਰੇ ਹੀ ਸਾਝਰੇ ਜਲਦੀ ਆ ਕੇ, ਜਗ੍ਹਾ ਨਾ ਮਿਲਣ ਕਰਕੇ ਸਵੇਰੇ ਸਵੇਰੇ ਸਾਝਰੇ ਸੰਗਤ ਪਹੁੰਚ ਜਾਂਦੀ। ਔਰ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਬਾਬਾ ਦੀਪ ਸਿੰਘ ਗੁਰਦੁਆਰਾ ਮਾਡਲ ਟਾਊਨ ਤੋਂ। ਔਰ ਦ੍ਰਿਸ਼ ਦਿਖਾ ਰਹੇ ਹਾਂ ਤੁਹਾਨੂੰ ਮਾਡਲ ਟਾਊਨ ਤੋਂ ਲਾਈਵ।